ਅੱਜ ਦੀ ਮੀਟਿੰਗ ਜਿਹੜੀ ਦੇਖੋ ਜੀ ਸਾਡੀ ਪੰਜਾਬ ਦੀ ਅਨਾਜ ਮੰਡੀ ਮਜ਼ਦੂਰ ਯੂਨੀਅਨ ਹੈ ਜੋ ਕਿ ਪਿਛਲੇ 50 ਸਾਲਾਂ ਤੋਂ ਚੱਲ ਰਹੀ ਹੈ ਰਜਿਸਟਰਡ ਹੈ ਇਹਦੇ ਵਿੱਚ ਸਾਡੇ ਮਜ਼ਦੂਰਾਂ ਦੀ ਗਿਣਤੀ ਸਾਰੇ ਪੰਜਾਬ 'ਚ ਕਰੀਬ 8 ਤੋਂ 9 ਲੱਖ ਬੰਦਾ ਹੈ ਉਹਦੇ ਲਈ ਅਨਸਾਰ ਅਸੀਂ ਮੰਡੀਆਂ ਵਿੱਚ ਜਾ ਜਾ ਕੇ ਜਿਹੜੀਆਂ ਹੁਣ ਅੱਜ ਮਾਝੇ ਦੀ ਮੀਟਿੰਗ ਰੱਖੀ ਹੈ ਜਿਹਦੇ ਚ ਤਰਨਤਨ ਅਮਰਸਰ ਤੇ ਗੁਰਦਾਸਪੁਰ ਤੇ 3 ਜ਼ਿਲ੍ਹੇ ਇਕੱਠੇ ਕੀਤੇ ਆ ਇਹਦੇ ਵਿੱਚ ਆਉਣ ਵਾਲੇ ਸੀਜ਼ਨ ਦੇ ਵਿੱਚ ਜਿਹੜੀਆਂ ਜਿਹੜੀਆਂ ਮਜ਼ਦੂਰਾਂ ਨੂੰ ਮੁਸ਼ਕਲਾਂ ਹੁੰਦੀਆਂ ਉਹਨਾਂ ਦੇ ਵਿਚਾਰ ਕਰਨ ਵਾਸਤੇ ਇਕੱਠੇ ਹੋਏ ਆ ਉਹ ਵਿਚਾਰ ਲੈ ਕੇ ਮੁੜ ਕੇ ਪੰਜਾਬ ਸਰਕਾਰ ਤੋਂ ਆਪਣਾ ਮੰਗ ਪੱਤਰ ਦੇ ਕੇ ਉਹਨਾਂ ਦਾ ਹੱਲ ਕਰਵਾ ਕੇ ਇਹਨਾਂ ਨੂੰ ਪੂਰੀਆਂ ਕੀਤੀਆਂ ਜਾਣਗੇ ਮੁਸ਼ਕਲ ਆਉਂਦੀ ਹੈ ਕਿਹਨੇ ਮੁਸ਼ਕਲ ਆਉਂਦੀ ਹੈ ਜੀ ਜਿਹੜੀ ਸਾਡੀ ਮਜ਼ਦੂਰੀ ਹੈ ਉਹ ਪੰਜਾਬ ਮੰਡੀ ਬੋਰਡ ਫਿਕਸ ਕਰਦਾ ਹੈ ਉਹ ਪੰਜਾਬ ਮੰਡੀ ਬੋਰਡ ਫਿਕਸ ਕਰਦਾ ਉਹ ਵਾਇਆ ਸਿਆਰਤਿਆਂ ਦੇ ਥੱਲੇ ਕੰਮ ਕਰਦੇ ਆ ਉਹ ਮਜ਼ਦੂਰੀ ਆਰਤਿਆਂ ਨੇ ਕਿਸਾਨਾਂ ਕੋਲੋਂ ਤੇ ਖਰੀਦਦਾਰ ਕੋਲ ਕੱਟ ਕੇ ਸਾਨੂੰ ਦੇਣੀ ਹੁੰਦੀ ਹੈ ਅਸੀਂ ਆਰਤਿਆਂ ਨੂੰ ਆਪਣੇ ਮਾਲਕ ਸਾਡੇ ਜਰੂਰ ਨੇ ਅਸੀਂ ਆਰਤੀ ਸਾਨੂੰ ਕੋਈ ਇਸ ਗੱਲ ਦਾ ਪੈਸਾ ਨਹੀਂ ਮਿਲਦਾ ਸਾਨੂੰ ਪੈਸੇ ਸਾਡੀ ਮਜ਼ਦੂਰੀ ਤੇ ਕੀਤੀਕਾਰ ਦੇ ਮਿਲਦੇ ਆ ਅਸੀਂ 24 ਘੰਟੇ ਕੰਮ ਕਰਦੇ ਆ ਕੋਈ ਇਹ ਨਹੀਂ ਕਿ ਸਵੇਰੇ 9 ਤੋਂ ਸ਼ਾਮੀ 5 ਵਜੇ ਤੱਕ 24 ਘੰਟੇ ਕੋਈ ਖਾਣ ਦਾ ਟਾਈਮ ਨਹੀਂ ਕੋਈ ਸੌਣ ਦਾ ਨਹੀਂ ਕੋਈ ਬੈਠਣ ਦਾ ਨਹੀਂ ਇਹ ਸਾਡਾ ਘਰ ਹੈ ਆਪਣੇ ਘਰ ਦੇ ਵਿੱਚ ਅਸੀਂ ਜਿਹੜੀਆਂ ਮੁਸ਼ਕਲਾਂ ਇਹ ਵੀ ਆਉਂਦੀ ਹੈ ਕਿ ਮੰਡੀਆਂ ਵਿੱਚ ਜਿਵੇਂ ਬਿਜਲੀ ਪਾਣੀ ਦੀ ਸਮੱਸਿਆ ਮੰਡੀਆਂ 'ਚ ਮਜ਼ਦੂਰਾਂ ਨੂੰ ਨਾ ਮਿਲਣ ਔਰ ਆਨ ਵਾਲੇ ਜਿਹੜੀ ਸ਼ਾਰਟੇਜ ਵਗੈਰਾ ਹੈ ਜਿਹੜੀਆਂ ਗਵਰਨਮੈਂਟ ਏਜੰਸੀਆਂ ਵੱਲੋਂ ਪਾਈ ਜਾਂਦੀ ਹੈ ਕਈ ਆਰਟੀਆਂ ਵੱਲੋਂ ਹਾਲਾਂਕਿ ਮਜ਼ਦੂਰ ਤੇ ਲਾਗੂ ਨਹੀਂ ਹੁੰਦੀ ਲੇਕਿਨ ਨਜਾਇਜ਼ ਤੌਰ ਤੇ ਕੱਟੀ ਜਾਂਦੀ ਏ ਉਹਨਾਂ ਦੀਆਂ ਜਿਹੜੀਆਂ ਹੋਰ ਦੁੱਖ ਤਕਲੀਫਾਂ ਮੰਡੀਆਂ ਵਿੱਚ ਆਉਣ ਵਾਲੀਆਂ ਉਹ ਉਹਨਾਂ ਨੂੰ ਸੁਣਨ ਵਾਸਤੇ ਹੀ ਮਾਜੇ ਜੱਜ ਬਟਾਰੇ ਮੰਡੀ ਮੀਟਿੰਗ ਇਹ ਹੱਲ ਕਿੱਦਾਂ ਕਰੀਏ ਇਹ ਹੱਲ ਅਸੀਂ ਸੁਣਨਾ ਹੈ ਅਸੀਂ ਪੰਜਾਬ ਲੈਵਲ ਦੇ ਨੁਮਾਇੰਦੇ ਆ ਮੇਰੇ ਨਾਲ ਪ੍ਰਧਾਨ ਚੇਅਰਮੈਨ ਸਾਡੇ ਦਰਸ਼ਨ لال ਜੀ ਖੰਨਾ ਆਪਣੇ ਗੁਰਦਿਆਲ ਜੀ ਰਾਏਕੋਟ ਤੋਂ ਪ੍ਰਧਾਨ ਨੇ ਇਹ ਸਾਡੀ ਉਥੇ ਕਮੇਟੀ ਬਣੀ ਮੰਡੀ ਬੋਰਡ ਚ ਸਟੈਂਡਿੰਗ ਕਮੇਟੀ ਅਹੀ ਉਹਦੇ ਵੀ ਮੈਂਬਰ ਆ ਇਹ ਸਾਰੀਆਂ ਮੰਗਾ ਪੰਜਾਬ ਦੀਆਂ ਲੈ ਕੇ ਸੀ ਉਹ ਕਮੇਟੀ ਚ ਜਾਣਾ ਉਹਦੀ ਮੀਟਿੰਗ ਸਾਡੀ 22 23 ਤਰੀਕ ਨੂੰ ਹੋਣੀ ਹੈ ਇੱਕ ਤਾਂ ਉਹ ਤੁਹਾਡੀ ਮੇਬਰ ਦੀ ਮੁਸ਼ਕਲਾ ਵੀ ਜਿਹੜੇ ਪੈਸਿਆਂ ਦਾ ਲੈ ਕੇ ਮੁਸ਼ਕਲ ਆਣੀ ਬੱਤੀ ਜੀ ਹਾਂ ਹਾਂ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਮੁਸ਼ਕਲ ਹੋਰ ਸਾਨੂੰ ਮੰਡੀ ਚ ਕੋਈ ਮੁਸ਼ਕਲ ਨਹੀਂ ਇਹਨਾਂ ਲੋਕਾਂ ਦੀ ਜਿਹੜੀ ਜਿਹੜੀ ਮੰਡੀਆਂ ਚ ਮੁਸ਼ਕਲਾ ਮੰਨ ਲਓ ਕਿਸੇ ਵੇਲੇ ਕਿਹੇ ਮੁਸ਼ਕਿਲਾਂ ਪਤਾ ਨਹੀਂ ਹੁੰਦਾ ਕਿਹੇ ਮੰਡੀ ਤੇ ਕਿਹੜੀ ਮੁਸ਼ਕਿਲ ਉੱਠ ਪੈਣੀ ਹੈ ਸਬਜ਼ੀ ਸੁਣਾਗੇ ਉਹਨੂੰ ਬਣਾਵਾਂਗੇ ਏਜੰਡਾ ਏਜੰਡਾ ਬਣਾ ਕੇ ਤੇ ਗੱਲ ਕਰਕੇ ਹੱਲ ਕਰਾਂਗੇ ਲੱਗਦਾ ਕਿ ਪੰਜਾਬ ਸਰਕਾਰ ਬਣ ਜੇ ਜਿਹੜੀਆਂ ਸਾਡੀਆਂ ਮਜ਼ਦੂਰੀਆਂ ਪ੍ਰਾਈਸ ਇੰਡੈਕਸ ਨਾਲ ਵਧਦੀਆਂ ਉਹ ਹਰ ਸ਼ਮਾਹੀ ਸਾਡੇ ਪੈਸੇ ਵਧਦੇ ਨੇ ਕਈ ਵਾਰੀ 8 ਪੈਸੇ 12 ਪੈਸੇ 13 ਪੈਸੇ ਜਦ ਕਿ ਮਹਿੰਗਾਈ ਬਹੁਤ ਜ਼ਿਆਦਾ ਵੱਧ ਰਹੀ ਹੈ ਅਸੀਂ ਪਿਛਲੇ ਸਾਲ ਤੋਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਜਿਵੇਂ 2011 ਚ ਸਾਡੀ 25% ਮਜ਼ਦੂਰੀ ਵਧੀ ਸੀ ਉਹਦੇ ਤਹਿਤ ਸਾਡੀ 25% ਮਜ਼ਦੂਰੀ ਫੇਰ ਵਧਾਈ ਜਾਵੇ ਤਾਂ ਜੋ ਜਿਹੜਾ ਮਜ਼ਦੂਰਾਂ ਦਾ ਜੀਵਨ ਹੈ ਆਪਣੇ ਘਰ-ਬਾਰ ਨੂੰ ਚਲਾਣ ਦਾ ਬੱਚਿਆਂ ਨੂੰ ਪਾਲਣ ਦਾ ਉਹ ਸੁਖਾਲਾ ਹੋਵੇ। ਨਹੀਂ ਬਾਤੀ ਦੇ ਦੇ ਵਾਸਤੇ ਜੇ ਕੋ ਸੰਘਰਸ਼ ਕਰਨਾ ਪਏਗਾ ਤੇ ਸਾਰਾ ਪੰਜਾਬ ਤਿਆਰ ਹੈ। ਇਹ ਮਜ਼ਦੂਰੀ ਦੇਣੀ ਕਿੱਥੇ ਹੁੰਦੀ ਤੁਹਾਨੂੰ? ਇਹ ਮਜ਼ਦੂਰੀ ਸਾਨੂੰ ਕਿਸਾਨ ਨੇ, ਅੱਧੀ ਕਿਸਾਨ ਨੇ, ਅੱਧੀ ਖਰੀਦਦਾਰ ਨੇ ਦੇਣੀ ਹੁੰਦੀ। ਮੰਨ ਲਓ ਜਿਵੇਂ ਸਾਡੀ 12 ਰੁਪਏ 75 ਪੈਸੇ ਬੋਰੀ ਹੈ 6 ਰੁਪਏ 34 ਪੈਸੇ ਕਿ ਖਰੀਦਾਰ ਨੇ ਦੇਨੇ ਤੇ ਆ ਨਾ ਆਰਤੀ ਨੇ ਕੋਲੋਂ ਕੋਈ ਪੈਸਾ ਨਹੀਂ ਦੇਣਾ ਕਿਸਾਨ ਕੋਲੋਂ ਕਟਨੇ ਜਦ ਕਿ ਕਿਸਾਨ ਦਾ ਮਾਲ ਆ ਗਿਆ ਉਹਨੂੰ ਅਨਲੋਡ ਕਰਤਾ ਲਾਤਾ ਟਰਾਲੀ ਤੋਂ ਉਹਨੂੰ ਸਾਫ ਕਰਤਾ ਉਹਦੇ 6 ਰੁਪਏ ਕਿੰਨੇ ਪੈਸੇ ਬਣ ਗਏ ਜਿਹੜਾ ਪੁਲਿਸ ਲੋਕਾਂ ਦੀ ਵੀ ਕੋਸ਼ਿਸ਼ ਕਰ ਰਹੀ ਸੀ ਕਿ ਮੈਂ ਇਹ ਗੱਲ ਦੱਸਣੀ ਚਾਹੁੰਦਾ ਜੀ ਇਹਦੇ ਵਿੱਚ ਇਹ ਹੈਗਾ ਕਿ ਇੱਥੋਂ ਦੇ ਆਰਤੀ ਕੁਝ ਆਰਤੀ ਨੇ ਜਿਹੜੇ ਸ਼ਰਾਰਤੀ ਅੰਸਰ ਹੁੰਦੇ ਆ ਹਰ ਜਗ੍ਹਾ ਹੁੰਦੇ ਆ ਉਹ ਨਹੀਂ ਚਾਹੁੰਦੇ ਕਿ ਮਜ਼ਦੂਰਾਂ ਦਾ ਇੱਕ ਮੋਠੀ ਜਿਹੜਾ ਇਕੱਠ ਰਵੇ ਉਹਨਾਂ ਨੇ ਕੀ ਕੀਤਾ ਵੀ ਦੋ ਚਾਰ ਬੰਦੇ ਆਡੇ ਹੀ ਭਰਾ ਨੇ ਉਹ ਮੰਡੀਜੀ ਨੇ ਉਹ ਚਾਰ ਪੰਜ ਬੰਦੇ ਆਪਣੀਆਂ ਦੁਕਾਨਾਂ ਦੇ ਦਬਾਅ ਬਣਾ ਕੇ ਉਹਨਾਂ ਨੂੰ ਔਰ ਉਹਨਾਂ ਨੇ ਵੱਖਰੀ ਯੂਨੀਅਨ ਘੜੀ ਕਰਤੀ ਵੀ ਕੱਲ ਨੂੰ ਕੋਈ ਮਜ਼ਦੂਰਾਂ ਦੀ ਮੁਸ਼ਕਲ ਹੋਵੇ ਤੇ ਇਹ ਪ੍ਰਧਾਨੇ ਹੋਵੇ ਤੇ ਅਸੀਂ ਜੋ ਮਰਜ਼ੀ ਕਰੀ ਜਾਈਏ ਉਹ ਅਸੀਂ ਹੋ ਨਹੀਂ ਦਵਾਂਗੇ ਪੁੱਛਣੇ ਕੀ ਆਪੇ ਪੁਲਿਸ ਨੇ ਇੱਕ ਗੱਲ ਸਾਨੂੰ ਕਹੀ ਹੈ ਕਿ ਤੁਸੀਂ ਇਸ ਮੀਟਿੰਗ ਦੀ ਐਸ.ਡੀ.ਐਮ ਸਾਹਿਬ ਤੋਂ ਪ੍ਰਵਾਨਗੀ ਲੈਣੀ ਸੀ ਤੇ ਫਿਰ ਮੀਟਿੰਗ ਕਰਨੀ ਜਦ ਕੇ ਅਸੀਂ ਆਪਣੇ ਘਰ ਦੇ ਵਿੱਚ ਅਸੀਂ ਹਜ਼ਾਰਾਂ ਲੱਖਾਂ ਮੀਟਿੰਗਾਂ ਕੀਤੀਆਂ ਕਦੀ ਕਿਤੇ ਕਰਦੇ ਕਦੀ ਕਿਤੇ ਕਰਦੇ ਆ ਜੋਸ ਲੜੀ ਅਨਸਾਰ ਬਟਾਲੇ ਕੀਤੀ ਅਸੀਂ ਅਜੇ ਤੱਕ ਐਸਡੀਐਮ ਸਾਹਿਬ ਦੀ ਪਰਮਿਸ਼ਨ ਨਹੀਂ ਲਈ ਹਾਂ ਜੇ ਕੋਈ ਇਲੈਕਸ਼ਨ ਹੋਵੇ ਜਾਂ ਕੋਈ ਤੇ ਫਿਰ ਸਾਨੂੰ ਜਾ ਸੀ ਕਿਤੇ ਕੋਈ ਰਾਜ ਕਿਸੇ ਸੜਕ ਦੇ ਬਹਿ ਕੇ ਕਿਤੇ ਉਹ ਜਗ੍ਹਾ ਦੇ ਬਹਿ ਕੇ ਜਿੱਥੇ ਕਾਨੂੰਨ ਲਾਦੋ ਫਰਕ ਪੈਂਦਾ ਹੋਵੇ ਫਿਰ ਪਰਮਿਸ਼ਨ ਨਾਲ ਲਈਏ ਫੇਰੇ ਹੀ ਗੁਰਾ ਕਰ ਯਹੀ ਆਪਣੇ ਘਰ ਮੰਡੀ ਚ ਬਹਿ ਕੇ ਆਪਣੀ ਮੀਟਿੰਗ ਭਰਾਮਾਂ ਚ ਬਹਿ ਕੇ ਨਹੀਂ ਕਰ ਸਕਦੇ ਫਿਰ ਇਹ ਆਜ਼ਾਦੀ ਕਾਦੀ ਹੈ ਫਿਰ 15 ਅਗਸਤ ਆਜ਼ਾਦੀ ਕਾਦਾ ਦਿਨ ਮਨਾਉਨੇ ਆਸੀਂ ਜੇ ਅਸੀਂ ਆਪਣੇ ਘਰ ਬਹਿ ਕੇ ਆਪਣੀ ਗੱਲ ਨਹੀਂ ਰੱਖ ਸਕਦੇ ਨਾਮ ਮੈਂ ਦਰਸ਼ਨ ਲਾਲ ਹੀ ਖੰਨਾ ਲੇਬਰ ਚੇਅਰਮੈਨ ਪੰਜਾਬ ਕੀ ਅੱਜ ਪੁਲਿਸ ਉਹਨਾਂ ਕਿਉਂ ਰੋਕਿਆ ਗਿਆ ਸਰ ਇਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ ਜਿਵੇਂ ਤੁਲੀ ਸਾਹਿਬ ਨੇ ਦੱਸਿਆ ਹੈ ਕਿ ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ ਜਾ ਕੇ ਜੋ ਜਿਸੇ ਵੀ ਕਿਸੇ ਵੀ ਮੰਡੀ ਦੇ ਵਿੱਚ ਕੋਈ ਮੁਸ਼ਕਲ ਹੁੰਦਾ ਹੈ ਨਾ ਸਾਡੇ ਮਜ਼ਦੂਰ ਭਰਾਵਾਂ ਹੁੰਦਾ ਤਾਂ ਅਸੀਂ ਉਹਨਾਂ ਦੀ ਗੱਲ ਸੁਣਨੀ ਹੁੰਦੀ ਹੈ ਜਿਵੇਂ ਤੁਲੀ ਸਾਹਿਬ ਨੇ ਦੱਸਿਆ ਕਿ ਅਸੀਂ ਮੰਡੀਆਂ ਤੋਂ ਹੀ ਮਜ਼ਦੂਰੀ ਜਿਹੜੀ ਮੰਗ ਕਿਸੇ ਮੰਡੀ ਦੇ ਵਿੱਚ ਪਾਣੀ ਦੀ ਤਕਲੀਫ ਹੈ ਕਿਸੇ ਮੰਡੀ ਦੇ ਵਿੱਚ ਆਰਾਮ ਘਰ ਦੀ ਤਕਲੀਫ ਹੈ ਕਿਸੇ ਮੰਡੀ ਦੇ ਵਿੱਚ ਡਾਕਟਰੀ ਦੀ ਤਕਲੀਫ ਹੈ ਕਈ ਵਾਰੀ ਕੀ ਹੁੰਦਾ ਹੈ ਕਿ ਕੁਝ ਆਰਤੀ ਐਸੇ ਅੰਸ਼ਰ ਹੁੰਦੇ ਨੇ ਕਿ ਸਾਨੂੰ ਮਜ਼ਦੂਰਾਂ ਨੂੰ ਮਜ਼ਦੂਰੀ ਨਹੀਂ ਪੂਰੀ ਮਿਲਦੀ ਹੈ ਤਾਂ ਉਹਨਾਂ ਦੇ ਆਧਾਰ ਤੇ ਅਸੀਂ ਗੱਲ ਕਰਕੇ ਉਹ ਮੰਡੀ ਬੋਰਡ ਤੱਕ ਸਾਡੀ ਗੱਲ ਪਹੁੰਚਾਈ ਹੁੰਦੀ ਹੈ ਤਾਂ ਜੋ ਮੰਡੀ ਬੋਰਡ ਹੀ ਸਾਡੀ ਜਿਹੜੀ ਮਜ਼ਦੂਰੀ ਹੈ ਉਹ 6 ਮਹੀਨਿਆਂ ਬਾਅਦ ਸਾਨੂੰ ਲਾਗੂ ਕਰਦੇ ਨੇ ਅੱਧੀ ਕਿਸਾਨ ਤੋਂ ਔਰ ਅੱਧੀ ਖਰੀਦਦਾਰ ਤੋਂ ਉਹੀ ਮਜ਼ਦੂਰੀ ਸਾਨੂੰ ਮਿਲਦੀ ਹੈ ਜਦ ਕਿ ਤੁਲੀ ਸਾਹਿਬ ਨੇ ਜਿੰਮੇ ਦੱਸਿਆ ਕਿ 2011 ਦੇ ਵਿੱਚ ਵੀ 25% ਹੁਣ ਸਾਨੂੰ 2 ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਦੇ ਬਹੁਤ ਵੱਡੀ ਸਾਨੂੰ ਆਸ ਸੀ ਮਜ਼ਦੂਰਾਂ ਨੇ 92 ਸੀਟਾਂ ਦਿੱਤੀਆਂ ਕਿ ਸਾਡੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਇਹ ਮਜ਼ਦੂਰਾਂ ਦੀ ਸਰਕਾਰ ਬਣੂਗੀ ਗਲੀ ਗਲੀ ਚ ਸਰਕਾਰ ਬਣੂਗੀ ਅਸੀਂ 25% ਦਾ ਵਾਧਾ ਮੰਗ ਰਹੇ ਹਾਂ ਔਰ ਨਾਲ ਗੱਲ ਇਹ ਕਿ ਸਾਡੀ ਜਿਹੜੀ ਮਜ਼ਦੂਰੀ ਦਾ ਵਾਧਾ ਉਹ ਨਾ ਮਾਤਰ ਕੀਤਾ ਜਾਂਦਾ ਜਦ ਕਿ ਮਹਿੰਗਾਈ ਹਰ ਪਾਸੇ ਤੇਜ਼ ਹੈ ਅੱਜ ਕੀ ਵੀ ਸਾਡੇ ਨਾ ਵਧੀ ਤੇ ਆਇਆ ਤੇ ਨਾ ਵਧੀ ਤੇ ਆਉਣ ਵਾਲੇ ਸਮਝ ਫਿਰ ਸੀ ਆਪਣੇ ਸੰਘਰਸ਼ ਤਿੱਖਾ ਕਰਾਂਗੇ ਜੀ ਦੇਖੋ ਮਜ਼ਦੂਰਾਂ ਨੂੰ ਪੇਟ ਪਾਲਣਾ ਬਹੁਤ ਮੁਸ਼ਕਲ ਹੋਇਆ ਪਿਆ ਕਿ ਜੀ ਪੰਜਾਬ ਐਸੋਸੀਏਸ਼ਨ ਦੇ ਪ੍ਰਧਾਨ ਨੇ ਲੇਬਰ ਜੂਨੀਅਨ ਦੇ ਮੰਡੀ ਬੋਰਡ ਦੇ ਉਹਨਾਂ ਨੇ ਕੋਈ ਸਿਕਿਉਰਿਟੀ ਪ੍ਰੋਗਰਾਮ ਦਿੱਤਾ ਲੈਟਰ ਦਿੱਤੀ ਸੀ ਉਠਾਣੇ ਸਿਵਲ ਲਾਈਨ ਚ ਕਿ ਅਸੀਂ ਇਹਨਾਂ ਨੂੰ ਬਸ ਇੰਨਾ ਕਿਹਾ ਕਿ ਤੁਸੀਂ ਐਸਡੀਐਮ ਸਾਹਿਬ ਦੀ ਮਨਜ਼ੂਰੀ ਲਓ ਜਦੋਂ ਇਹਨਾਂ ਨੂੰ ਕੋ ਆਏ ਇਹਨਾਂ ਨੂੰ ਕਹੇ ਐਸਡੀਐਮ ਸਾਹਿਬ ਦੀ ਮਨਜ਼ੂਰੀ ਦੇ ਦਿਓ ਜਾਂ ਸਾਡੀ ਉਹ ਫੋਨ ਤੇ ਗੱਲ ਕਰਾ ਦਿਓ ਇਹ ਕੋਈ ਵੀ ਫੋਨ ਤੇ ਗੱਲ ਨਹੀਂ ਕਰਾ ਸਕੇ ਕਿਉਂਕਿ ਸਾਰੀ ਇਹ ਪੰਜਾਬ ਸਰਕਾਰ ਦੀ ਐਸ ਡੀ ਐਮ ਸਾਹਿਬ ਦੇ ਤੇ ਐਡਮਿਨਿਸਟ੍ਰੇਟਰ ਨੇ ਉਹਨਾਂ ਦੇ ਅੰਡਰ ਹੁੰਦਾ ਜਦੋਂ ਵੀ ਕੋਈ ਓਪਨ ਪਲੇਸ ਤੇ ਕੋਈ ਇਹਨਾਂ ਨੇ ਇਕੱਠ ਕਰਨਾ ਹੁੰਦਾ ਤੇ ਐਸ ਡੀ ਐਮ ਸਾਹਿਬ ਦੀ ਮਨਜ਼ੂਰੀ ਜ਼ਰੂਰੀ ਹੈ ਉਹ ਇਹ ਮਨਜ਼ੂਰੀ ਹਜੇ ਤੱਕ ਨਹੀਂ ਦੇ ਸਕਿਆ ਕੀ ਕਾਰਵਾਈ ਕੀਤੀ ਹੈ ਆਪਾਂ ਨਾਂ ਨੂੰ ਨੋਟ ਕਰ ਲਿਆ ਐਸ ਡੀ ਐਮ ਸਾਹਿਬ ਨੂੰ ਇਹਨਾਂ ਦੀ ਰਿਪੋਰਟ ਭੇਜਾਂਗੇ ਜੋ ਅਗਲੇ ਅਗਲੇਰੀ ਕਾਰਵਾਈ ਬੰਦੀ ਕਰਾਂਗੇ ਤੇ ਮੀਟਿੰਗ ਹੋਣ ਦਿੱਤੀ ਜਾ ਰਹੀ ਹੈ ਕਿ ਨਹੀਂ ਵੇਖੋ ਜੋ ਹਾਲੇ ਤੱਕ ਸਾਨੂੰ ਐਸ ਡੀ ਐਮ ਸਾਹਿਬ ਦੇ ਹੁਕਮ ਨਹੀਂ ਆਏ ਜੋ ਐਸ ਡੀ ਐਮ ਸਾਹਿਬ ਨੂੰ ਇਹ ਸਾਰੀ ਰਿਪੋਰਟ ਅਸੀਂ ਵੀਡੀਓਗ੍ਰਾਫਿੰਗ ਕਰ ਲਈ ਆ ਐਸਡੀਐਮ ਸਾਹਿਬ ਨੂੰ ਇਹਦੀ ਰਿਪੋਰਟ ਬਣਾ ਕੇ ਭੇਜੀ ਜਾਊਗੀ ਜੋ ਕਾਨੂੰਨੀ ਕਾਰਵਾਈ ਬੰਦੀ ਕੀਤੀ ਜਾਏਗੀ ਕੀ ਹੋ ਸਕਦੇ ਕਾਨੂੰਨੀ ਕਰਾਂਗੇ ਡੀਸੀ ਸਾਹਿਬ ਦੇ ਹੁਕਮ ਦੀ ਲਗਣਾ ਹੈ ਕਿਉਂਕਿ ਉਹਨਾਂ ਦੀ ਕੋਈ ਵੀ ਇਕੱਠ ਕਰਨਾ ਹੈ ਕਿਸੇ ਸਰਕਾਰੀ ਜਗ੍ਹਾ 'ਚ ਉਹਦੀ ਐਸਡੀਐਮ ਸਾਹਿਬ ਦੀ ਮਨਜ਼ੂਰੀ ਇਹ ਨਾ ਤਾਂ ਪੋਲੀਟਿਕਲ ਕੱਟਾ ਨਾ ਸੀ ਕੋਈ ਹਾਈਵੇ ਰੋਕਿਆ ਤੇ ਇਹ 'ਚ ਕੋਈ ਇਹ 'ਚ ਕੋਈ ਭਾਵੇਂ ਪੋਲੀਟਿਕਲ ਕੱਟ ਹੋਏ ਭਾਵੇਂ ਦੂਸਰਾ ਕੱਟ ਹੋਏ ਇਹ 'ਚ ਵੀ ਕੋਈ ਵੀ ਸਰਕਾਰੀ ਜਗ੍ਹਾ ਤੇ ਓਪਨ ਪਲੇਸ ਤੇ ਅਸੀਂ ਇਹਨਾਂ ਨੂੰ ਕਿਹਾ ਕਿ ਜਾਂ ਤੁਸੀਂ ਪੈਲੈਸ ਜਾਂ ਘਰ ਵਿੱਚ ਕਰ ਲਓ ਇਹ ਕਹਿੰਦੇ ਨਹੀਂ ਜੀ ਅਸੀਂ ਕਰਨੀ ਇੱਥੇ ਹੀ ਆ ਫਿਰ ਇਹਨਾਂ ਨੂੰ ਕਿਹਾ ਕਿ ਐਸ.ਡੀ.ਐਮ ਸਾਹਿਬ ਨਾਲ ਸਾਡੀ ਗੱਲ ਕਰਾ ਦਿਓ ਉਹਨਾਂ ਦੀ ਕਾਨੂੰਨ ਦੇ ਮੁਤਾਬਕ ਮਨਜ਼ੂਰੀ ਜ਼ਰੂਰੀ ਹੈ ਹਜੇ ਤੱਕ ਕੋਈ ਮਨਜ਼ੂਰੀ ਨਹੀਂ ਦੇ ਸਕਦਾ